ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਧਾਤੂ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਸ ਤਰ੍ਹਾਂ ਕਿ ਧਾਤੂ ਨਾਮਰਦੀ, ਸਵਪਨ ਦੋਸ਼, ਕਮਜ਼ੋਰੀ, ਸ਼ੀਘਰ ਪਤਨ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਅਪ੍ਰਾਕ੍ਰਿਤਿਕ ਔਰ ਗੈਰ ਕੁਦਰਤੀ ਤਰੀਕੇ ਦੇ ਨਾਲ ਹਸਤ ਮੈਥੁਨ ਕਰਦਾ ਹੈ ਜਾਂ ਫਿਰ ਕਿਸੇ ਔਰ ਕਾਰਨ ਕਰਕੇ ਔਰ ਨਾਮਰਦੀ ਹੋ ਜਾਂਦੀ ਹੈ ਜਾਂ ਫਿਰ ਧਾਤੂ ਛੀਣਤਾ ਔਰ ਅਤਿਅਧਿਕ ਇਸਤਰੀ ਪ੍ਰਸੰਗ ਕਰਨ ਤੇ ਜਿਸ ਤਰ੍ਹਾਂ ਕਿ ਧਾਤੂਆਂ ਦੀ ਕਮੀ, ਕਮਜ਼ੋਰੀ ਔਰ ਦੁਰਬਲਤਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਸ਼ੀਘਰ ਪਤਨ ਔਰ ਜਿਸ ਕਮਜ਼ੋਰੀ, ਜਿਸ ਤਰ੍ਹਾਂ ਕਿ ਹੋਰ ਵੀ ਬਹੁਤ ਸਾਰੇ ਰੋਗ ਉਤਪੰਨ ਬਣ ਜਾਂਦੇ ਹੈ। ਜਿਸ ਤਰ੍ਹਾਂ ਕਿ ਵੀਰਿਆ ਕਾ ਦੁਰਉਪਯੋਗ, ਧਾਤੂ ਦਾ ਦੁਰਉਪਯੋਗ ਹੋ ਜਾਂਦਾ ਹੈ, ਜਿਸ 'ਤੇ ਧਾਤੂ ਕਮਜ਼ੋਰ ਹੋ ਔਰ ਜਿਸ ਤਰ੍ਹਾਂ ਕਿ ਸ਼ੁਕਰਾਣੂਆਂ ਦੀ ਕਮੀ, ਸ਼ੁਕਰਾਣੂਆਂ ਦਾ ਨਾਸ ਔਰ ਸ਼ੁਕਰ ਕੀਟ ਨਾ ਹੋਣ 'ਤੇ ਜਿਸ ਤਰ੍ਹਾਂ ਕਿ ਸੰਤਾਨ, ਬੱਚੇ ਪੈਦਾ ਨਹੀਂ ਹੁੰਦੇ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ, ਇਹ ਬਹੁਤ ਭਿਅੰਕਰ ਰੋਗ ਹੁੰਦਾ ਹੈ। ਔਰ ਇਸ ਰੋਗ ਦਾ ਕਾਰਨ ਜਿਸ ਤਰ੍ਹਾਂ ਕਿ ਗਰਮੀ ਔਰ ਅਤਿਅਧਿਕ ਗਰਮੀ ਵੱਧ ਜਾਣੀ, ਆਤਸ਼ਕ ਰੋਗ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਹ ਜਿਹੜਾ ਰੋਗ ਹੈ, ਇਹ ਬਹੁਤ ਭਿਅੰਕਰ ਰੋਗ ਹੁੰਦਾ ਹੈ। ਜਿਸ ਤਰ੍ਹਾਂ ਦੁਰਬਲਤਾ, ਕਮਜ਼ੋਰੀ ਔਰ ਅੱਖਾਂ ਬੈਠਣੀਆਂ ਜਾਂ ਫਿਰ ਜਿਸ ਤਰ੍ਹਾਂ ਕਿ ਨਿਗਾਹ ਕਮਜ਼ੋਰ ਹੋਣੀ ਔਰ ਥਕਾਵਟ ਹੋਣੀ, ਲੱਤਾਂ ਦੁਖਣੀਆਂ, ਕਟੀਸੂਲ, ਕਮਰ ਦਰਦ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਹ ਜਿਹੜਾ ਰੋਗ ਹੈ, ਬਹੁਤ ਭਿਅੰਕਰ ਰੋਗ ਹੁੰਦਾ ਹੈ। ਜਿਸ ਤਰ੍ਹਾਂ ਕਿ ਆਤਸ਼ਕ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਰਕਤ ਵਿਕਾਰ ਉਤਪੰਨ ਹੋ ਜਾਂਦਾ ਹੈ ਔਰ ਜਿਸ ਤਰ੍ਹਾਂ ਦਦਰੂ ਮੰਡਲ ਔਰ ਦੱਦਾਂ ਹੋਣੀਆਂ, ਫੋੜੇ, ਫੁੰਸੀ, ਜ਼ਖਮ ਔਰ ਬਹੁਤ ਸਾਰੇ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਗਲਗੰਠ, ਗੰਡਮਾਲਾ, ਆਪਚੀ, ਰਸੌਲੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਆਤਸ਼ਕ ਰੋਗ ਦੀ ਵਜ੍ਹਾ ਨਾਲ ਨੱਕ, ਕੰਨ ਔਰ ਗਲੇ ਕੇ ਨੀਚੇ ਬਰੀਕ ਬਰੀਕ ਫੁੰਸੀਆਂ ਹੋਣੀਆਂ ਜਾਂ ਫਿਰ ਲਾਲ ਫੁੰਸੀਆਂ ਹੋਣੀਆਂ, ਭਗੰਦਰ, ਨਾੜੀ ਵਰਨ, ਜ਼ਖਮ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਗੁਪਤ ਇੰਦਰੀਓਂ ਪਰ ਸਫੇਦ ਜਾਂ ਲਾਲ ਫੁੰਸੀਆਂ ਹੋਣੀਆਂ ਔਰ ਜੀ ਮਚਲਾਉਣਾ, ਦਿਲ ਘਬਰਾਉਣਾ, ਖਾਰਸ, ਖੁਜਲੀ ਔਰ ਜਿਸ ਤਰ੍ਹਾਂ ਸਪਨ ਦੋਸ਼, ਨਾਮਰਦੀ, ਧਾਤੂ ਕਸ਼ੀਣਤਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਆਤਸ਼ਕ ਰੋਗ ਦੀ ਵਜ੍ਹਾ ਨਾਲ। ਆਤਸ਼ਕ ਗਰਮੀ ਬਹੁਤ ਭਿਅੰਕਰ ਰੋਗ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਇਸ ਰੋਗ ਦੀ ਦਵਾਈ ਵੀ ਹੁੰਦੀ ਹੈ ਔਰ ਇਸ ਰੋਗ ਦੀ ਦਵਾਈ ਮਿਲਣ ਦਾ ਪਤਾ ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।